ਕਹਿੰਦੇ ਨੇ ਕਿ ਸ਼ੌਂਕ ਦਾ ਕੋਈ ਮੁੱਲ ਨਹੀਂ ਹੁੰਦਾ। ਸੰਗਰੂਰ ਦਾ ਗੁਰਜੀਤ ਸਿੰਘ, ਜੋ ਕਿ ਆਪਣੇ ਬਾਪ ਦਾਦਿਆਂ ਦੀਆਂ ਜੋ ਨਿਸ਼ਾਨੀਆਂ ਨੇ ਉਹਨਾਂ ਨੂੰ ਸਾਂਭ ਕੇ ਰੱਖਿਆ ਹੋਇਆ, ਅਤੇ ਇਸ ਸ਼ੌਂਕ ਦੇ ਲਈ ਚਾਹੇ ਉਹ ਮੋਟਰਸਾਈਕਲ ਯਾਦੀ ਹੋਵੇ ਜੋ ਕਿ ਰਸ਼ੀਆ ਦਾ ਬਣਿਆ ਹੋਇਆ, ਜਾਂ ਫਿਰ ਰਾਜਦੂਤ ਦੀ ਗੱਲ ਕਰ ਲਈਏ, ਜਾਂ ਫਿਰ ਸਕੂਟਰ ਸੁਪਰ ਦੀ ਗੱਲ ਕੀਤੀ ਜਾਵੇ, ਤਾਂ ਕੈਮਰਾਮੈਨ ਨੂੰ ਕਹਾਂਗਾ ਸਾਰਿਆਂ ਨਾਲੋਂ ਪਹਿਲਾਂ ਤਸਵੀਰਾਂ ਯਾਦੀ ਮੋਟਰਸਾਈਕਲ ਦੀਆਂ ਦਿਖਾਈਆਂ ਜਾਣ। ਤੁਸੀਂ ਵੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਯਾਦੀ ਮੋਟਰਸਾਈਕਲ, ਰਸ਼ੀਆ ਦਾ ਬਣਿਆ ਹੋਇਆ ਮੋਟਰਸਾਈਕਲ। ਕੀ ਖਾਸੀਅਤ ਆ, ਖਾਸੀਅਤ ਵੀ ਤੁਹਾਨੂੰ ਦੱਸਾਂਗੇ, ਪਰ ਇਸ ਤੋਂ ਪਹਿਲਾਂ ਜੋ ਤੁਹਾਡੇ ਨਾਲ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ ਇਸ ਸਮੇਂ ਯਾਦੀ ਮੋਟਰਸਾਈਕਲ, ਤਾਂ ਮੇਰੇ ਦੂਸਰੇ ਪਾਸੇ ਸੁਪਰ ਸਕੂਟਰ ਖੜਾ, ਜੋ ਕਿ ਤੁਹਾਨੂੰ ਤਿੰਨੇ ਚੀਜ਼ਾਂ ਵਿਖਾ ਰਿਹਾ। ਤਿੰਨੇ ਚੀਜ਼ਾਂ ਮਾਰਕੀਟ ਦੇ ਵਿੱਚੋਂ ਅਲੋਪ ਹੋ ਚੁੱਕੀਆਂ ਨੇ, ਯਾਨੀ ਕਿ ਬੰਦ ਹੋਈਆਂ ਨੂੰ ਅਰਸੇ ਹੋ ਚੁੱਕੇ ਨੇ। ਜੇਕਰ ਯਾਦੀ ਮੋਟਰਸਾਈਕਲ ਦੀ ਗੱਲ ਕੀਤੀ ਜਾਵੇ ਤਾਂ 1974 ਮਾਡਲ ਤੁਹਾਡੇ ਸਾਹਮਣੇ ਆ, ਅਤੇ ਇਸ ਦੇ ਨਾਲ ਰਾਜਦੂਤ ਮੋਟਰਸਾਈਕਲ ਜੋ ਕਿ ਅਕਸਰ ਹੀ ਦੁੱਧ ਪਾਉਣ ਵਾਲਿਆਂ ਯਾਨੀ ਕਿ ਦੋਧੀਆਂ ਕੋਲੇ ਵਿਖਾਈ ਦਿੰਦਾ ਸੀ, ਪਰ ਗੁਰਜੀਤ ਦੇ ਜੋ ਸ਼ੌਂਕ ਨੇ ਵੱਖਰੇ ਵਿਖਾਈ ਦਿੰਦੇ ਨੇ। ਗੁਰਜੀਤ ਕਹਿੰਦੇ ਨੇ ਕਿ ਮੇਰੇ ਦਾਦੇ ਨੇ ਯਾਦੀ ਮੋਟਰਸਾਈਕਲ ਲਿਆ ਸੀ, ਪਰ ਬਚਪਨ ਤੇ ਇਸੇ ਮੋਟਰਸਾਈਕਲ ਦੇ ਉੱਤੇ ਬੜੀਆਂ ਝੂਟੀਆਂ ਲੈਤੀਆਂ। ਮਨ ਦੇ ਵਿੱਚ ਚਾਅ ਸੀ ਕਿ ਯਾਦੀ ਮੋਟਰਸਾਈਕਲ, ਰਾਜਦੂਤ ਮੋਟਰਸਾਈਕਲ ਅਤੇ ਸੁਪਰ ਸਕੂਟਰ ਨੂੰ ਵੱਡਾ ਹੋ ਕੇ ਸਾਂਭ ਕੇ ਰੱਖੂੰਗਾ। ਤਸਵੀਰਾਂ ਤਾਂ ਸਾਂਝੀਆਂ ਕੀਤੀਆਂ ਨੇ, ਪਰ ਉੱਥੇ ਹੀ ਗੁਰਜੀਤ ਨਾਲ ਗੱਲ ਕਰ ਲੈਂਦੇ। ਗੁਰਜੀਤ, ਪਹਿਲਾਂ ਤੁਹਾਡਾ ਲਿਵਿੰਗ ਇੰਡੀਆ ਤੇ ਸਵਾਗਤ ਕਰਦੇ ਹਾਂ।
ਸਵਾਗਤ ਹੈ ਜੀ ਸਾਨੂੰ।
ਗੁਰਜੀਤ ਜੀ, ਜੇਕਰ ਗੱਲ ਕੀਤੀ ਜਾਵੇ ਸ਼ੌਂਕ ਦਾ ਕਹਿੰਦੇ ਮੁੱਲ ਨਹੀਂ ਹੁੰਦਾ। ਸ਼ੌਂਕ ਅਜਿਹੇ ਹੁੰਦੇ ਨੇ ਕਿ ਲੋਕ ਆਪਣਾ ਘਰ-ਬਾਰ ਫੂਕ ਕੇ ਵੀ ਸ਼ੌਂਕ ਪੂਰੇ ਕਰ ਲੈਂਦੇ ਨੇ, ਪਰ ਯਾਦੀ ਮੋਟਰਸਾਈਕਲ ਦੀ ਗੱਲ ਕੀਤੀ ਜਾਵੇ, 1974 ਮਾਡਲ ਆ, ਦਾਦੇ ਦੀ ਨਿਸ਼ਾਨੀ ਆ ਤੇ ਸਾਂਭ ਕੇ ਬੜਾ ਰੱਖਿਆ ਹੋਇਆ। ਕੀ ਇਹ ਸਟਾਰਟ ਆ, ਚੱਲਦਾ ਜਾਂ ਫਿਰ ਖੜਾ?
ਨਹੀਂ, ਚੱਲਦਾ ਜੀ, ਇਹ ਸਟਾਰਟ ਹੈ ਜੀ। ਇਹ ਪਿੱਛੇ ਜੇ ਖਰਾਬ ਖੜਾ ਸੀਗਾ ਜੀ ਪਹਿਲਾਂ, ਫਿਰ ਸਾਡੇ ਕੋਲ ਘਰੇ ਲੋਕ ਆਉਣ ਲੱਗ ਗਏ ਜੀ, ਕਹਿੰਦੇ ਜੀ ਮੋਟਰਸਾਈਕਲ ਆ ਤੁਹਾਡੇ ਕੋਲ ਪੁਰਾਣਾ, ਸਾਨੂੰ ਵੀ ਪਤਾ ਨਹੀਂ ਸੀਗਾ ਜੀ। ਫਿਰ ਸਾਡੇ ਇੱਧਰ ਪਿੱਛੇ ਕਮਰੇ 'ਚ ਪਿਆ ਸੀਗਾ, ਜਿੱਥੇ ਸਮਾਨ ਪਿਆ ਸੀ ਕਾਫੀ, ਅਤੇ ਜਦੋਂ ਸਾਨੂੰ ਪਤਾ ਲੱਗਿਆ ਵੀ ਇਹ ਲੋਕ ਕਿਉਂ ਪੁੱਛਦੇ ਨੇ, ਅਸੀਂ ਪੁੱਛਿਆ, ਫਿਰ ਘਰੇ ਮੇਰੇ ਡੈਡੀ ਨੇ ਦੱਸਿਆ ਵੀ ਹਾਂ ਇਹ ਚੱਲਦਾ ਸੀਗਾ ਇਸ ਤਰ੍ਹਾਂ ਇਸ ਤਰ੍ਹਾਂ। ਇਹਦਾ ਸਮਾਨ ਅਸੀਂ ਕੋਸ਼ਿਸ਼ ਕਰੀ ਜੀ, ਸਾਨੂੰ ਮਿਲਿਆ ਨਹੀਂ ਹੈਗਾ। ਫਿਰ ਇਹ 5-4 ਸਾਲ ਘਰੇ ਹੀ ਪਿਆ ਰਿਹਾ ਜੀ। ਫਿਰ ਮੈਨੂੰ ਕੋਈ ਪਟਿਆਲੇ ਦਾ ਬੰਦਾ ਮਿਲਿਆ ਜੀ, ਉਹ ਕਹਿੰਦਾ ਸਮਾਨ ਮਿਲ ਜੂਗਾ ਜੀ। ਫਿਰ ਉੱਥੋਂ ਲਿਆ ਕੇ ਜੀ, ਮਿਸਤਰੀ ਨੇ ਤਾਂ ਕਿਸੇ ਨੇ ਹੱਥ ਨਹੀਂ ਪਾਇਆ ਜੀ ਇਹਨੂੰ। ਫਿਰ ਮੈਂ ਘਰੇ ਹੀ ਇਹਨੂੰ ਦੇਖ ਕੇ ਜੀ ਆਪਣਾ ਠੀਕ ਵਗੈਰਾ ਕਰਨ ਲੱਗ ਗਿਆ ਜੀ।
ਯਾਨੀ ਕਿ ਆਖਿਆ ਜਾਵੇ ਮਿਸਤਰੀਆਂ ਨੇ ਹੱਥ ਖੜੇ ਕਰਤੇ, ਮਿਸਤਰੀਆਂ ਨੇ ਜਵਾਬ ਦੇ ਦਿੱਤਾ ਵੀ ਮੋਟਰਸਾਈਕਲ ਨਹੀਂ ਚੱਲੂਗਾ, ਲੈ ਜਾਓ ਕਬਾੜ 'ਚ ਵੇਚ ਦਿਓ ਜਾਂ ਸਾਨੂੰ ਵੇਚ ਦਿਓ। ਪਰ ਤੁਹਾਡੇ ਵੱਲੋਂ ਕਿਸ ਤਰ੍ਹਾਂ ਫਿਰ ਇਸ ਨੂੰ ਚੱਲਦੀ ਹਾਲਤ ਦੇ ਵਿੱਚ ਕੀਤਾ ਗਿਆ?
ਹਾਂ ਜੀ, ਘਰੇ ਜੀ ਜਿਸ ਤਰ੍ਹਾਂ ਮੋਬਾਇਲ 'ਤੇ ਦੇਖ ਕੇ ਜਿਹੜਾ ਸਾਰਾ ਕੰਮ ਕਰਾਇਆ ਜੀ ਮੈਂ, ਜਿਹੜੀ ਜਿਹੜੀ ਸਮਾਨ ਦੀ ਲੋੜ ਤੀ ਜੀ ਉਹ ਲਿਆਂਦਾ, ਲਿਆ ਕੇ ਮੈਂ ਜੀ ਇਹ ਘਰੇ ਹੀ ਚੱਲਦਾ ਕਰ ਲਿਆ ਜੀ। ਰੰਗ ਇਹਨੂੰ ਪਟਿਆਲੇ ਤੋਂ ਕਰਵਾਇਆ ਤੀ, 2009 ਦਾ ਤਿਆਰ ਹੋਇਆ ਹੈ ਜੀ ਮੋਟਰਸਾਈਕਲ, ਹੁਣ ਤੱਕ ਚੱਲ ਰਿਹਾ ਜੀ ਇਹ।
ਗੁਰਜੀਤ, ਜੇਕਰ ਗੱਲ ਕੀਤੀ ਹੈ ਵੀ ਖਾਸੀਅਤ ਕੀ ਆ ਮੋਟਰਸਾਈਕਲ ਦੇ ਵਿੱਚ, ਯਾਦੀ ਮੋਟਰਸਾਈਕਲ, ਦੋ ਸਲੈਂਸਰ ਦਿਖ ਰਹੇ ਨੇ, ਪਰ ਖਾਸੀਅਤ ਕੀ ਹੈ ਇਸ ਦੇ ਵਿੱਚ? ਦੱਸਿਆ ਜਾ ਰਿਹਾ ਕਿ 3 in 1 ਆ ਕੋਈ ਚੀਜ਼, ਚਾਹੇ ਉਹ ਕਿੱਕ ਲਾ ਲਓ, ਗੇਅਰ ਲਾ ਲਓ ਜਾਂ ਫਿਰ ਕਲੱਚ ਲਾ ਲਓ। ਕੀ ਇਹ ਸੱਚ ਆ ਕਿ ਤਿੰਨੇ ਚੀਜ਼ਾਂ ਇੱਕ ਇੱਕ ਦੇ ਵਿੱਚ ਹੋ ਸਕਦੀਆਂ ਨੇ?
ਹਾਂ ਜੀ, ਇਹ ਬਾਹਰ ਦੀ ਟੈਕਨੋਲੋਜੀ ਹੈ ਜੀ। ਹੁਣ ਆਪਣਾ ਜੀ ਪਹਿਲਾਂ ਇਹਨਾਂ ਦਾ ਮੋਟਰਸਾਈਕਲ ਆਉਂਦਾ ਸੀਗਾ ਜੀ ਜਾਵਾ, ਉਹ ਚੈਕੋਸਲੋਵਾਕੀਆ ਬਾਹਰ ਦਾ ਸੀਗਾ ਜੀ ਉਹ। ਇਹ ਫਿਰ ਆਪਣੇ ਇੰਡੀਆ ਦੇ ਵਿੱਚ ਉਹ ਹੋ ਗਿਆ ਸੀਗਾ ਜੀ ਆਪਣਾ, ਫਿਰ ਇਹ ਜੈਦੀ ਆਉਣ ਲੱਗ ਗਿਆ ਜੀ। ਜੈਦੀ ਇਹਦਾ ਨਾਂ ਰੱਖਤਾ, ਨਾਂ ਚੇਂਜ ਹੋ ਗਿਆ ਸੀਗਾ ਜੀ। ਬਾਕੀ ਚੀਜ਼ ਸੀ ਸਾਰੀ ਸੇਮ ਉਹੀ ਸੀ ਜੀ, ਜੈਦੀ ਰੱਖਤਾ ਸੀਗਾ ਜੀ ਜਾਵੇ ਤੋਂ ਜੀ। ਤੇ ਬਾਕੀ ਸਿਸਟਮ ਵਿੱਚ ਸਾਰਾ ਉਹੀ ਹੈ ਜੀ, ਉਹੀ ਕਿੱਕ ਆ, ਉਹੀ ਗੇਅਰ ਹੈ, ਤੇ ਉਹ ਸਾਰੇ ਗੇਅਰਾਂ 'ਚ ਨਿਊਟਰਲ ਹੋ ਜਾਂਦਾ ਹੈ। ਪਿਛਲਾ ਚੱਕਾ ਮੂਹਰੇ, ਮੂਹਰਲਾ ਚੱਕਾ ਪਿੱਛੇ, ਇਹਦੀਆਂ ਹੱਬਾਂ ਸੇਮ ਨੇ ਜੀ ਮੋਟਰਸਾਈਕਲ।
ਯਾਨੀ ਕਿ ਆਖਿਆ ਜਾਵੇ ਜੇਕਰ ਮੂਹਰਲਾ ਟਾਇਰ ਚੱਕਾ ਪਿੱਛੇ ਲਾਉਣਾ ਹੋਵੇ, ਪਿਛਲਾ ਅੱਗੇ ਲਾਉਣਾ ਹੋਵੇ, ਲੱਗ ਸਕਦਾ?
ਹਾਂ ਜੀ, ਲੱਗ ਜਾਂਦਾ ਜੀ। ਇਹਦੇ ਨਾਲ ਸਟਿੱਪਣੀ ਵੀ ਆਉਂਦੀ ਹੁੰਦੀ ਸੀ ਜੀ ਉਰੇ ਸਪੇਅਰ, ਇਹੀ ਟਾਇਰ ਹੁੰਦਾ ਸੀਗਾ ਜੀ। ਜਿਵੇਂ ਪੈਂਚਰ ਹੋ ਜਾਂਦਾ ਤੇ ਰਸਤੇ 'ਚ ਤਾਂ ਉਹ ਯੂਜ ਆ ਜਾਂਦਾ ਸੀਗਾ ਜੀ, ਕੰਮ ਆ ਜਾਂਦਾ ਸੀ।
ਗੁਰਜੀਤ, ਤੁਸੀਂ ਗੱਲ ਕੀਤੀ ਆ ਕਿ ਇਹੀ ਕਿੱਕ ਆ, ਗੇਅਰ ਆ, ਕਲੱਚ ਆ, ਸਟਾਰਟ ਵੀ ਹੁੰਦਾ। ਸਾਡੇ ਦਰਸ਼ਕਾਂ ਨੂੰ ਮਾੜਾ ਜਿਹਾ ਸਟਾਰਟ ਕਰਕੇ, ਗੇਅਰ ਪਾ ਕੇ ਤੇ ਕਲੱਚ ਛੱਡ ਕੇ ਉੱਥੋਂ ਹੀ ਥੋੜਾ ਜਿਹਾ ਦਿਖਾਇਆ ਜਾਵੇ। ਆ ਬਿਲਕੁਲ ਤੁਸੀਂ ਵੇਖ ਸਕਦੇ ਹੋ, ਗੁਰਜੀਤ ਆਪਣੇ ਮੋਟਰਸਾਈਕਲ ਯਾਦੀ ਨੂੰ, 1974 ਮਾਡਲ ਆ, ਉਹਨੂੰ ਸਟਾਰਟ ਕਰ ਰਹੇ ਨੇ। ਗੇਅਰ ਤੋਂ ਕਿੱਕ ਬਣ ਚੁੱਕਿਆ ਤੇ ਚਾਬੀ ਲਾ ਰਹੇ ਨੇ ਤੇ ਚੱਲਦੀ ਹਾਲਤ ਦੇ ਵਿੱਚ ਜੋ ਮੋਟਰਸਾਈਕਲ ਆ ਸਟਾਰਟ ਹੋ ਚੁੱਕਿਆ, ਤੁਸੀਂ ਵੇਖ ਸਕਦੇ ਹੋ। ਤੇ ਹੁਣ ਗੁਰਜੀਤ ਆ ਤਾਂ ਗੇਅਰ ਪਾ ਰਿਹਾ ਤਾਂ ਕਲੱਚ ਵੀ ਇਹੀ ਬਣ ਗਿਆ। ਦੇਖੋ, ਜੇਕਰ ਇਸ ਨੂੰ ਛੱਡੂਗਾ ਤਾਂ ਅੱਗੇ ਤੁਰੇਗਾ। ਜੋ ਹੱਥਾਂ ਦੇ ਵਿੱਚ ਕਲੱਚ ਆ ਉਹ ਕਿਤੇ ਨਾ ਕਿਤੇ ਐਮਰਜੈਂਸੀ ਦੇ ਵਿੱਚ ਆ, ਐਮਰਜੈਂਸੀ ਦੇ ਲਈ ਆ, ਪਰ ਇਹੀ ਜੋ ਗੇਅਰ ਆ ਇਹ ਕਲੱਚ ਵੀ ਬਣ ਗਿਆ। ਦੇਖੋ, ਗੁਰਜੀਤ ਨੂੰ ਆਖੋ, ਗੁਰਜੀਤ ਥੋੜਾ ਛੱਡ ਕੇ ਦਿਖਾਇਆ ਜਾਵੇ ਦਰਸ਼ਕਾਂ ਨੂੰ। ਬਿਲਕੁਲ ਕਿਤੇ ਨਾ ਕਿਤੇ 3 in 1 ਆਖਿਆ ਜਾਵੇ ਤਾਂ ਬਿਲਕੁਲ ਸੱਚ ਆ ਗੁਰਜੀਤ, ਬਿਲਕੁਲ ਸੱਚ ਸੱਚ ਤਸਵੀਰ ਦਿਖਾਈ ਦੇ ਰਹੀ ਆ। ਪਰ ਉੱਥੇ ਹੀ ਜੇਕਰ ਚੱਕਿਆਂ ਦੀ ਗੱਲ ਕੀਤੀ ਜਾਵੇ, ਅਕਸਰ ਆਪਾਂ ਵੇਖਦੇ ਹਾਂ ਕਿ ਚੱਕਿਆਂ ਦੇ ਵਿੱਚ ਜੋ ਮੀਟਰ ਦੀ ਤਾਰ ਹੁੰਦੀ ਆ, ਉਹ ਮੀਟਰ ਦੀ ਤਾਰ ਕਿਤੇ ਵੀ ਵਿਖਾਈ ਨਹੀਂ ਦੇ ਰਹੀ। ਜੋ ਮੀਟਰ ਦੀ ਤਾਰ ਆ ਸਿੱਧੀ ਇੰਜਨ ਦੇ ਵਿੱਚ ਜਾ ਰਹੀ ਆ। ਜੋ ਟੈਕਨੋਲੋਜੀ ਆ, ਰਸ਼ੀਆ ਦੀ ਟੈਕਨੋਲੋਜੀ ਦੱਸੀ ਜਾ ਰਹੀ ਹੈ ਆਜ਼ਾਦੀ ਮੋਟਰਸਾਈਕਲ ਦੀ, ਪਰ ਨਾਲ ਹੀ ਸੁਪਰ ਸਕੂਟਰ ਵੀ ਖੜਾ। ਗੁਰਜੀਤ, ਜੇਕਰ ਗੱਲ ਕੀਤੀ ਜਾਵੇ, ਸਕੂਟਰ ਦੀ ਗੱਲ ਕਰਦੇ ਹਾਂ ਆਪਾਂ, ਕੀ ਸਕੂਟਰ ਵੀ ਚੱਲਦੀ ਹਾਲਤ ਦੇ ਵਿੱਚ ਆ?
ਹਾਂ ਜੀ ਹਾਂ, ਚੱਲਦਾ ਜੀ।
ਕਿਉਂ ਕਰਕੇ ਅੱਜ ਦੇ ਸਮੇਂ ਦੇ ਵਿੱਚ ਇੱਕ ਵਾਹਨ ਰੱਖਣਾ ਮੁਸ਼ਕਲ ਆ, ਤੁਸੀਂ ਤਿੰਨ ਤਿੰਨ ਵਾਹਨ ਰੱਖੀ ਬੈਠੇ ਹੋ, ਉਹ ਵੀ ਪੁਰਾਣੇ।
ਹਾਂ ਜੀ, ਇਹ ਸ਼ੌਂਕ ਹੈ ਜੀ ਮੈਨੂੰ। ਇਹ ਪਹਿਲਾਂ ਅਸੀਂ ਪੁਰਾਣੇ ਚਲਾਏ ਹੋਏ ਨੇ ਜੀ, ਰੱਖੇ ਹੋਏ ਨੇ ਜੀ। ਸਾਨੂੰ ਪਤਾ ਜੀ ਇਹ ਚੀਜ਼ਾਂ ਵਧੀਆ ਨੇਗੀਆਂ। ਕਦੇ ਵੀ ਤੋਂ ਆਹ ਸਕੂਟਰ ਹੈ ਜੀ, ਲੁਧਿਆਣੇ, ਅੰਮ੍ਰਿਤਸਰ ਕਿੱਥੇ ਕਿੱਥੇ ਲੈ ਗਿਆ ਜੀ ਮੈਂ ਕਦੇ। ਆਹ ਮੋਟਰਸਾਈਕਲ ਨੂੰ ਤੁਸੀਂ ਜਿੱਥੇ ਮਰਜ਼ੀ ਲੈ ਜਾਓ ਜੀ ਜੈਦੀ ਨੂੰ, ਪਹਾੜੀ ਇਲਾਕੇ 'ਚ ਇੰਨਾ ਕਾਮਯਾਬ ਹੈ ਜੀ ਜਿੰਨਾ ਕਹਿ ਦਿਓ।
ਗੁਰਜੀਤ, ਕੀ ਅਜਿਹਾ ਹੋਇਆ ਕਦੇ ਵੀ ਪੁਰਾਣਾ ਮੋਟਰਸਾਈਕਲ ਆ, ਪੁਰਾਣਾ ਸਕੂਟਰ ਆ ਤੁਹਾਡੇ ਕੋਲੇ, ਕੋਈ ਨਾਟਕਾਂ ਵਾਲੇ, ਫਿਲਮਾਂ ਵਾਲੇ ਤੁਹਾਡੇ ਕੋਲੇ ਆਏ ਹੋਣ ਵੀ ਗੁਰਜੀਤ ਸਿੰਘ ਪੈਸੇ ਲੈ ਲੈ ਜਿੰਨੇ ਮਰਜ਼ੀ, ਮੋਟਰਸਾਈਕਲ ਤੇ ਸਕੂਟਰ ਦੇ ਦੇ?
ਹਾਂ ਜੀ, ਆਉਂਦੇ ਨੇ ਜੀ, ਬਹੁਤ ਆਉਂਦੇ ਨੇ ਜੀ, ਮੰਗਦੇ ਬਹੁਤ ਨੇਗੇ, ਇੰਨੇ ਪੈਸੇ ਦੇ ਦਾਂਗੇ, ਕੀਮਤ ਵੀ ਲਾਉਂਦੇ ਇਹਨਾਂ ਦੀ 2-2, 3-3 ਲੱਖ ਰੁਪਈਆ, 4-4 ਲੱਖ ਰੁਪਈਆ ਵੀ ਲੱਗ ਜਾਂਦੀ ਹੈ ਜੀ ਕੀਮਤ। ਪਰ ਅਸੀਂ ਵੇਚਦੇ ਨਹੀਂ ਹੈਗੇ ਜੀ। ਜੇ ਅਗਲੇ ਨੂੰ ਦੇਤਾ ਜੀ ਤਾਂ ਅਗਲਾ ਨਾਸ ਮਾਰ ਦਿੰਦਾ ਜੀ ਚੀਜ਼ ਦਾ, ਫਿਰ ਸਮਾਨ ਨਹੀਂ ਮਿਲਦਾ ਜੀ। ਇਹਨਾਂ ਦਾ ਸਮਾਨ ਬਹੁਤ ਮੁਸ਼ਕਲ ਮਿਲਦਾ ਜੀ ਸਮਾਨ। ਹੁਣ ਇਹ ਤਾਂ ਚੀਜ਼ਾਂ ਆਏ ਆ ਜੀ, ਇੱਕ ਆਪਣਾ ਬਸ ਸ਼ੌਂਕ ਵਾਸਤੇ ਨੇ ਜੀ।
ਜਾਣੀ ਕਿ ਪਿਆਰ ਪੈ ਗਿਆ।
ਹਾਂ ਜੀ, ਪਿਆਰ ਹੈ ਜੀ ਇਹਨਾਂ ਨਾਲ, ਵੀ ਕਿਸੇ ਨੂੰ ਦੇ ਨਹੀਂ ਸਕਦੇ ਹੈਗੇ।
ਜੀ ਬਿਲਕੁਲ, ਗੁਰਜੀਤ ਦਾ ਕਹਿਣਾ ਕਿ ਜਿਸ ਮੋਟਰਸਾਈਕਲ ਦੇ ਉੱਤੇ ਮੈਂ ਬੈਠਾ ਇਸ ਸਮੇਂ ਆਜ਼ਾਦੀ ਦੇ ਉੱਤੇ, ਫਿਲਮਾਂ ਵਾਲੇ ਵੀ ਕਈ ਵਾਰ ਆਏ ਨੇ, ਇੱਥੋਂ ਤੱਕ ਕਿ 2-2, 4-4 ਲੱਖ ਰੁਪਈਆ ਇਹਨਾਂ ਦਾ ਰੇਟ ਵੀ ਲਗਾ ਦਿੱਤਾ ਗਿਆ, ਪਰ ਗੁਰਜੀਤ ਦੇ ਵੱਲੋਂ ਆਖਿਆ ਜਾ ਰਿਹਾ ਕਿ ਇਹਨਾਂ ਪੁਰਾਣੀਆਂ ਚੀਜ਼ਾਂ ਦੇ ਨਾਲ ਮੈਨੂੰ ਪਿਆਰ ਆ, ਮੈਂ ਇਹ ਚੀਜ਼ਾਂ ਨਹੀਂ ਵੇਚਣੀਆਂ। ਬੇਸ਼ੱਕ ਇਹਨਾਂ ਦੇ ਜੋ ਰੇਟ ਨੇ ਉਹ ਹੱਦ ਨਾਲੋਂ ਵੱਧ ਮਿਲ ਰਹੇ ਨੇ, ਪਰ ਕਿਤੇ ਨਾ ਕਿਤੇ ਗੁਰਜੀਤ ਦਾ ਕਹਿਣਾ ਕਿ ਪੁਰਖਾਂ ਦੀ ਦਿੱਤੀ ਹੋਈ ਨਿਸ਼ਾਨੀਆਂ ਤਾਂ ਸਾਂਭ ਕੇ ਰੱਖਣੀਆਂ। ਕੈਮਰਾਮੈਨ ਮਹਿੰਦਰ ਦੇ ਨਾਲ ਹਰਜੀਤ ਸਿੱਧੂ, ਲਿਵਿੰਗ ਇੰਡੀਆ, ਸੰਗਰੂਰ।